ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਅਵਤਾਰ ਧਾਰਨ ਵਾਲੇ ਕਥਾ ਦੇ ਵਿੱਚ ਹੁਣ ਅੱਗੇ ਗਾਂਹ ਕਥਾ ਪੇਸ਼ ਕਰਦੇ ਹਾਂ, ਬੀਬੀ ਨਾਨਕੀ ਜੀ ਦੀ ਸ਼ਾਦੀ। ਲੋਧੀ ਰਾਜੇ ਵੱਲੋਂ ਜ਼ਮੀਨ ਦਾ ਸਰਕਾਰੀ ਮਾਮਲਾ ਨਗਦ ਨਹੀਂ ਸੀ ਲਿਆ ਜਾਂਦਾ, ਸਗੋਂ ਮਾਮਲੇ ਵਿੱਚ ਕਿਸਾਨਾਂ ਕੋਲੋਂ ਜਿਸ ਅਨਾਜ ਵਸੂਲ ਕੀਤੀ ਜਾਂਦੀ ਕੀਤੀ ਜਾਂਦੀ ਸੀ। ਉਸ ਵੇਲੇ ਮੱਧ ਪੰਜਾਬ, ਮਾਝਾ ਤੇ ਬਾਰ ਦਾ ਸੂਬੇਦਾਰ ਨਵਾਬ ਦੌਲਤ ਖਾਂ ਲੋਧੀ ਸੀ। ਇਸ ਦਾ ਹੈੱਡਕੁਆਟਰ ਦਫ਼ਤਰ ਤੇ ਰਿਹਾਇਸ਼ ਸੁਲਤਾਨਪੁਰ ਵਿੱਚ ਸੀ। ਸਾਰੇ ਸੂਬੇ ਨੂੰ ਛੋਟੇ-ਛੋਟੇ ਪਰਗਣਿਆਂ ਵਿੱਚ ਵੰਡਿਆ ਹੋਇਆ ਸੀ, ਮਤਲਬ ਜਿਵੇਂ ਕਹਿ ਦਿਓ ਛੋਟੇ-ਛੋਟੇ ਕਸਬਿਆਂ ਵਿੱਚ ਵੰਡਿਆ ਹੋਇਆ ਸੀ। ਹਰ ਇੱਕ ਕਸਬੇ ਦਾ ਮਾਲਕ ਵਸੂਲ ਕਰਨ ਲਈ ਕਰਨ ਵਾਸਤੇ ਇੱਕ ਸਰਕਾਰੀ ਨੌਕਰੀ ਨੌਕਰ ਰੱਖਿਆ ਹੋਇਆ ਸੀ। ਤਲਵੰਡੀ ਤੇ ਉਸਦੇ ਚੌਗਿਰਦੇ ਦਾ ਮਾਮਲਾ ਵਸੂਲ ਕਰਨ ਵਾਸਤੇ ਜੋ ਨੌਜਵਾਨ ਮੁਕੱਰਰ ਸੀ, ਉਸ ਦਾ ਨਾਮ ਜੈ ਰਾਮ, ਸੁਲਤਾਨਪੁਰ ਦਾ ਰਹਿਣ ਵਾਲਾ, ਇੱਕ ਚੰਗੇ ਰੱਜੇ ਪੁੱਜੇ ਅਤੇ ਸਤਿਕਾਰੀ ਘਰਾਣੇ ਦਾ ਨੌ ਨਿਹਾਲ ਸੀ। ਇਸ ਨੌ ਨਿਹਾਲ ਨਾਲ ਬੀਬੀ ਨਾਨਕੀ ਜੀ ਦੀ ਸ਼ਾਦੀ ਰਾਏ ਬੁਲਾਰ ਦੇ ਕਹਿਣ 'ਤੇ ਹੋਈ ਸੀ। ਇਸੇ ਵਾਸਤੇ ਜੈ ਰਾਮ ਰਾਏ ਬੁਲਾਰ ਦਾ ਬੜਾ ਸਤਿਕਾਰ ਕਰਦਾ ਸੀ। ਹਾੜ੍ਹੀ ਦੇ ਸਮੇਂ ਜੈ ਰਾਮ ਤਲਵੰਡੀ ਆ ਕੇ ਰਹਿੰਦਾ ਤੇ ਮਾਮਲਾ ਵਸੂਲ ਕਰਦਾ। ਚੰਗੀ ਸੂਝ ਬੂਝ ਵਾਲਾ ਤੇ ਭਲਾ ਮਾਣਸ ਹੋਣ ਕਰਕੇ ਸਾਰੇ ਪਰਗਾਣੇ ਵਿੱਚ ਉਸ ਦੀ ਬਹੁਤ ਇੱਜ਼ਤ ਸੀ। ਆਪਣੇ ਤੇ ਬੇਗਾਨਿਆਂ ਨਾਲ ਉਹ ਮਿੱਤਰਤਾ ਰੱਖਣੀ ਸਿੱਖਿਆ ਸੀ। ਗੁਰੂ ਨਾਨਕ ਨਾਲ ਜੈ ਰਾਮ ਦਾ ਪਿਆਰ ਸੀ, ਇਸ ਕਰਕੇ ਨਹੀਂ ਕਿ ਗੁਰੂ ਨਾਨਕ ਉਸਦਾ ਸਾਲਾ ਸੀ, ਸਗੋਂ ਇਸ ਕਰਕੇ ਕਿ ਰਾਏ ਬੁਲਾਰ ਤੇ ਬੀਬੀ ਨਾਨਕੀ ਜੀ ਉਸ ਜੈ ਰਾਮ ਨੂੰ ਦੱਸਿਆ ਸੀ ਕਿ ਗੁਰੂ ਨਾਨਕ ਜੀ ਆਮ ਮਨੁੱਖ ਵਰਗੇ ਨਹੀਂ, ਇਹ ਕਰਾਮਾਤੀ ਅਵਤਾਰ ਪਰਮਾਤਮਾ ਨੇ ਜਗਤ ਭਲੇ ਵਾਸਤੇ ਇਸ ਜਗਤ ਵਿੱਚ ਭੇਜਿਆ। ਰਾਏ ਬੁਲਾਰ ਦੇ ਗੁੱਸੇ ਹੋਣ ਪਿੱਛੋਂ ਕਾਲੂ ਨੇ ਪ੍ਰਗਟ ਤੌਰ 'ਤੇ ਗੁਰੂ ਨਾਨਕ ਜੀ ਨੂੰ ਕੁਝ ਨਹੀਂ ਸੀ ਕਿਹਾ। ਗੁਰੂ ਜੀ ਪਰਮਾਤਮਾ ਭਗਤੀ ਵਿੱਚ ਰੁੱਝੇ ਰਹਿੰਦੇ, ਉਹ ਕੁਝ ਕਰਦੇ ਜੋ ਕੁਝ ਉਹਨਾਂ ਦੇ ਚਿੱਤ ਨੂੰ ਭਾਉਂਦਾ। ਪਿੱਤਲ ਦਾ ਗੜਵਾ ਤੇ ਮੁੰਦਰੀ ਦਾਨ। ਦਿਨ ਲੰਘਦੇ ਗਏ, ਕੋਈ ਖਾਸ ਘਟਨਾ ਨਾ ਵਾਪਰੀ। ਘਰ ਜਾ ਕੇ ਜਦੋਂ ਮਹਿਤਾ ਕਾਲੂ ਜੀ ਪੁੱਤਰ ਨੂੰ ਬੇਕਾਰ ਬੈਠਾ ਦੇਖਦੇ ਤਾਂ ਮਨ ਹੀ ਮਨ ਵਿੱਚ ਕੁੜ੍ਹ ਲੈਂਦੇ। ਰਾਏ ਬੁਲਾਰ ਤੋਂ ਡਰਦੇ ਮਾਰੇ ਉਲਾਂਭਾ ਨਾ ਉਲਾਂਭਾ ਨਾ ਸਹਾਰਦੇ ਇੱਕ ਦਿਨ ਸਵੇਰੇ ਗੁਰੂ ਜੀ ਪਿੱਤਲ ਦਾ ਗੜਵਾ ਲੈ ਕੇ ਖੂਹ ਉੱਤੇ ਇਸ਼ਨਾਨ ਕਰਨ ਗਏ। ਇਸ਼ਨਾਨ ਕਰਕੇ ਜਦੋਂ ਮੁੜੇ ਤਾਂ ਰਾਹ ਵਿੱਚ ਇੱਕ ਆਪ ਜੀ ਨੂੰ ਭਿਖਾਰੀ ਮਿਲਿਆ। ਉਸ ਨੇ ਬੜੇ ਤਰਲੇ ਨਾਲ ਗੁਰੂ ਜੀ ਅੱਗੇ ਭਿੱਖਿਆ ਦਾ ਸਵਾਲ ਕੀਤਾ। ਉਸ ਵੇਲੇ ਗੜਵੇ ਤੋਂ ਬਿਨਾਂ ਗੁਰੂ ਜੀ ਕੋਲ ਕੁਝ ਹੋਰ ਕੁਝ ਨਹੀਂ ਸੀ। ਇੱਕ ਪਲ ਸੋਚਣ ਪਿੱਛੋਂ ਹੱਥਲਾ ਪਿੱਤਲ ਦਾ ਗੜਵਾ ਹੀ ਭਿਖਾਰੀ ਦੇ ਹੱਥ ਫੜਾਇਆ। ਵਡਿਆਈਆਂ ਕਰਦਾ ਤੇ ਅਸੀਸਾਂ ਦਿੰਦਾ ਹੋਇਆ ਭਿਖਾਰੀ ਮੁੜਨ ਲੱਗਾ ਤਾਂ ਗੁਰੂ ਨਾਨਕ ਜੀ ਨੇ ਉਸ ਨੂੰ ਆਵਾਜ਼ ਦਿੱਤੀ, "ਪੁਰਖਾ ਠਹਿਰ, ਆਹ ਇੱਕ ਹੋਰ ਚੀਜ਼ ਲੈ ਜਾ, ਮੇਰੇ ਇਹ ਕਿਸ ਕੰਮ ਹੈ?" ਭਿਖਾਰੀ ਪਿੱਛੇ ਮੁੜ ਪਿਆ। ਗੁਰੂ ਜੀ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਸੋਨੇ ਦੀ ਮੁੰਦਰੀ ਆਪਣੀ ਚੀਚੀ ਤੋਂ ਉਤਾਰ ਕੇ ਭਿਖਾਰੀ ਨੂੰ ਫੜਾ ਦਿੱਤੀ। ਲੱਪ-ਲੱਪ ਆਟਾ ਮੰਗਣ ਵਾਲੇ ਭਿਖਾਰੀ ਨੂੰ ਪਿੱਤਲ ਤੇ ਸੋਨੇ ਦਾ ਦਾਨ ਮਿਲ ਗਿਆ। ਉਹ ਬਹੁਤ ਪ੍ਰਸੰਨ ਹੋਇਆ। ਅਗੰਮੀ ਖੁਸ਼ੀ ਤੇ ਲੋਰ ਵਿੱਚ ਗੁਰੂ ਜੀ ਦੇ ਗੁਣ ਗਾਉਂਦਾ ਹੋਇਆ ਇੱਕ ਪਾਸੇ ਨੂੰ ਨੱਠ ਗਿਆ। ਮੁੰਦਰੀ ਤੇ ਪਿੱਤਲ ਦਾ ਗੜਵਾ ਦਾਨ ਕਰਨ ਦੀ ਖ਼ਬਰ ਜਦੋਂ ਮਹਿਤਾ ਕਾਲੂ ਜੀ ਦੇ ਕੰਨੀਂ ਪਈ ਤਾਂ ਉਹ ਕੱਪੜਿਆਂ ਤੋਂ ਬਾਹਰ ਹੋ ਗਏ। ਕ੍ਰੋਧ ਨੇ ਉਹਨਾਂ ਨੂੰ ਪਾਗਲ ਕਰ ਦਿੱਤਾ। ਉਹ ਪਾਗਲਪਨ ਵਿੱਚ ਉਹ ਰਾਏ ਬੁਲਾਰ ਦੇ ਹੁਕਮਾਂ ਨੂੰ ਵੀ ਭੁੱਲ ਗਏ। ਗੁਰੂ ਨਾਨਕ ਜੀ ਨੂੰ ਮਿਲੇ। ਜਵਾਨ ਪੁੱਤਰ ਦੇ ਸਾਹਮਣੇ ਖਲੋਤਾ ਦੇਖ ਜੀਭ ਨਾ ਚੁੱਕ ਸਕੇ, ਨਾ ਹੀ ਜ਼ਬਾਨੋਂ ਕੋਈ ਮੰਦਾ ਬਚਨ ਬੋਲਣ ਦਾ ਹਿਆਂ। ਸਿਰਫ਼ ਇਹੋ ਆਖਿਆ, "ਜਿੰਨਾ ਨਾਤੀ ਓਨਾ ਹੀ ਪੁੰਨ। ਬੀਬਾ, ਮੇਰੇ ਘਰੋਂ ਨਿਕਲ ਜਾ, ਜਾ ਕੇ ਕਿਤੇ ਕਮਾ ਕੇ ਖਾ। ਜੇ ਨਹੀਂ ਕਮਾਉਂਦਾ ਤਾਂ ਸਾਧੂ ਫ਼ਕੀਰ ਹੋ ਕੇ ਖਾ, ਪਰ ਵਿਹਲੇ ਨੂੰ ਘਰ ਬੈਠ ਕੇ ਨਾ ਰੋਟੀ ਖਵਾਈ ਜਾਂਦੀ ਹੈ ਤੇ ਨਾ ਨਾ ਨੁਕਸਾਨ ਕਰਾਇਆ ਜਾਂਦਾ। ਅੱਜ ਪਿੱਤਲ ਦਾ ਗੜਵਾ ਤੇ ਮੁੰਦਰੀ ਮੰਗਤੇ ਨੂੰ ਦੇ ਦਿੱਤੀ, ਕੱਲ੍ਹ ਨੂੰ ਕੋਈ ਹੋਰ ਕੀਮਤੀ ਚੀਜ਼ ਤੂੰ ਕਿਸੇ ਨੂੰ ਫੜਾ ਦੇਵੇਂਗਾ। ਹੁਣ ਸਿਆਣਾ ਹੋ ਗਿਆ ਏਂ, ਮੂੰਹ 'ਤੇ ਦਾੜ੍ਹੀ ਆ ਚੱਲੀ ਹੈ। ਬੱਸ ਦੋ ਹੀ ਗੱਲਾਂ ਈ, ਜਾਂ ਤਾਂ ਕੋਈ ਘਰ ਦਾ ਧੰਦਾ ਕਰ ਜਾਂ ਘਰੋਂ ਨਿਕਲ ਜਾ। ਇਸ ਤੋਂ ਵੱਧ ਮੈਂ ਤੈਨੂੰ ਕੁਝ ਨਹੀਂ ਕਹਿਣਾ ਚਾਹੁੰਦਾ।" ਆਪਣੇ ਮਨ ਦਾ ਕੀਤਾ ਫ਼ੈਸਲਾ ਗੁਰੂ ਜੀ ਨੂੰ ਸੁਣਾ ਕੇ ਮਹਿਤਾ ਕਾਲੂ ਤਾਂ ਚਲਿਆ ਗਿਆ। ਗੁਰੂ ਜੀ ਚੁੱਪ ਖਲੋਤੇ ਸੋਚਦੇ ਰਹੇ। ਓਨੀਂ ਦਿਨੀਂ ਨਾਨਕੀ ਜੀ ਵੀ ਤਲਵੰਡੀ ਹੀ ਆਏ ਸਨ। ਜੈ ਰਾਮ ਨੇ ਵੀ ਆਉਣਾ ਆਉਣ ਦੀ ਸੀ ਆਉਣਾ ਸੀ। ਚੁੱਪ ਖਲੋਤਾ ਵੀਰ ਜੀ ਕੋਲੋਂ ਤੇ ਪਿਆਰ ਦੀ ਉਂਗਲੀ ਲਾ ਕੇ ਵੀਰ ਨੂੰ ਅੰਦਰ ਲੈ ਗਈ। ਮੰਜੇ ਉੱਤੇ ਬਿਠਾ ਕੇ ਆਖਿਆ, "ਵੀਰਾ, ਉਦਾਸ ਨਾ ਹੋ। ਪਿਤਾ ਜੀ ਦਾ ਦਾ ਸੁਭਾਅ ਲਾਲਚੀ ਤੇ ਕ੍ਰੋਧੀ ਹੈ। ਹੁਣ ਮੈਂ ਤੈਨੂੰ ਆਪਣੇ ਨਾਲ ਲੈ ਚੱਲਾਂਗੀ। ਸੁਲਤਾਨਪੁਰ ਕੋਈ ਕੰਮ ਕਰ ਲਵੀਂ। ਕਿਤੇ ਉਦਾਸ ਹੋ ਜਾਵੀਂ, ਮੈਂ ਤੇ ਮਾਤਾ ਜੀ ਰੋ-ਰੋ ਮਰ ਜਾਵਾਂਗੀਆਂ।"
ਮੇਰੀ ਵੀ ਕੋਈ ਗੱਲ ਨਾ ਦਿਲ 'ਤੇ ਲਾਵੀਂ। ਜਿਸ ਚੀਜ਼ ਦੀ ਲੋੜ ਹੈ, ਉਹ ਮੈਂ ਆਪਣੇ ਵੀਰ ਨੂੰ ਦਿਆਂਗੀ। ਭੈਣ ਜੀ, ਸੁਲਤਾਨਪੁਰ ਲੈ ਚੱਲ, ਜ਼ਰੂਰ ਲੈ ਚੱਲ। ਮੈਂ ਉੱਥੇ ਕੋਈ ਕੰਮ ਕਰ ਲਵਾਂਗਾ। ਇੱਥੇ ਮੇਰਾ ਰਹਿਣਾ ਔਖਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ, ਜ਼ਰੂਰ ਤੇਰਾ ਜੀਜਾ ਜੀ ਆਉਣਗੇ, ਸਵੇਰੇ ਹੀ ਉਹਨਾਂ ਨਾਲ ਆ ਜਾਣਾ। ਮੈਂ ਉਹਨਾਂ ਨੂੰ ਆਖਾਂਗੀ, ਉਹ ਬੜੇ ਚੰਗੇ ਹਨ, ਜ਼ਰੂਰ ਮੰਨ ਜਾਣਗੇ, ਅਸੀਂ ਨਾਲ ਲੈ ਚੱਲਾਂਗੇ। ਦੋਵੇਂ ਭੈਣ ਭਰਾ ਇਸ ਤਰ੍ਹਾਂ ਤਲਵੰਡੀ ਛੱਡਣ ਦੀਆਂ ਵਿਚਾਰਾਂ ਕਰ ਰਹੇ ਸਨ। ਤਲਵੰਡੀ ਨੂੰ ਛੱਡਣ ਤੇ ਰਾਏ ਬੁਲਾਰ ਦਾ ਬੇਹਾਲ ਜੈ ਰਾਮ ਜੀ ਆ ਗਏ। ਉਹਨਾਂ ਨੂੰ ਫਸਲ ਮਾਰਨੇ ਦਾ ਕੰਮ ਕੋਈ ਨਹੀਂ ਸੀ। ਉਹ ਨਾਨਕ ਜੀ ਨੂੰ ਲੈਣ ਨਾਨਕ ਨਾਨਕ ਜੀ ਨੂੰ ਲੈਣ ਵਾਸਤੇ ਆਏ ਸਨ। ਰਾਤ ਨੂੰ ਜਦੋਂ ਸਾਰਾ ਪਰਿਵਾਰ ਰਲ ਕੇ ਬੈਠਾ ਤਾਂ ਗੁਰੂ ਨਾਨਕ ਜੀ ਦੇ ਵਿਹਲੇਪਨ ਦੀ ਚਰਚਾ ਸ਼ੁਰੂ ਹੋ ਗਈ। ਪੰਜ ਚਾਰ ਘੰਟੇ ਚਰਚਾ ਹੋਣ ਦੇ ਪਿੱਛੋਂ ਇਹ ਫੈਸਲਾ ਹੋ ਗਿਆ ਕਿ ਗੁਰੂ ਨਾਨਕ ਜੀ ਸਵੇਰੇ ਸੁਲਤਾਨਪੁਰ ਚੱਲਣ, ਉੱਥੇ ਕੋਈ ਨਾ ਕੋਈ ਕੰਮ ਲੱਭ ਦਿੱਤਾ ਜਾਵੇਗਾ। ਦੌਲਤ ਖਾਂ ਦੇ ਮੋਦੀਖਾਨੇ ਵਿੱਚ ਥਾਂ ਖਾਲੀ ਹੈ। ਜੇ ਆਪਣੀ ਹੱਟੀ ਨਾ ਪਾਈ ਤਾਂ ਨੌਕਰ ਨੌਕਰੀ ਕਰ ਲੈਣੀ। ਸਵੇਰ ਹੋਈ, ਬੀਬੀ ਨਾਨਕ ਜੀ ਨੇ ਸਹੁਰੇ ਤੁਰਨ ਦੀ ਤਿਆਰੀ ਕੀਤੀ। ਪਿੰਡ ਦੀਆਂ ਕੁੜੀਆਂ ਤੇ ਇਸਤਰੀਆਂ ਮਿਲਣ ਵਾਸਤੇ ਆਈਆਂ। ਰਾਏ ਬੁਲਾਰ ਨੂੰ ਵੀ ਪਤਾ ਲੱਗ ਗਿਆ ਕਿ ਇਹ ਪਰਮਾਤਮਾ ਦਾ ਰੂਪ ਤਲਵੰਡੀਓਂ ਜਾ ਰਿਹਾ। ਉਹ ਨੱਠਾ ਆਇਆ। ਆਉਂਦਿਆਂ ਹੀ ਨੇੜੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਹਿੱਕ ਨਾਲ ਲਾ ਕੇ ਆਖਣ ਲੱਗਾ, ਮੇਰੇ ਹਿਰਦੇ ਦੀ ਸ਼ਾਂਤੀ ਕਿਉਂ ਜਾ ਰਹੀ ਹੈ? ਹੁਕਮ ਰਜਾਈ ਚੱਲਣਾ। ਜੋ ਪਰਮਾਤਮਾ ਦਾ ਹੁਕਮ ਹੈ, ਸੋਈ ਹੋ ਰਿਹਾ ਹੈ। ਚਿੰਤਾ ਨਾ ਕਰੋ, ਘਬਰਾਉਣਾ ਨਹੀਂ। ਨਾਨਕ ਪਿਆਰ ਦਾ ਖਿੱਚਿਆ ਹੋਇਆ ਮਿਲਣ ਵਾਸਤੇ ਆਇਆ ਕਰੇਗਾ। ਅੱਖਾਂ ਤੋਂ ਦੂਰ ਹੋਣਾ ਕੋਈ ਗੱਲ ਨਹੀਂ, ਦਿਲੋਂ ਦੂਰ ਨਹੀਂ ਹੋਣਾ ਚਾਹੀਦਾ। ਜਦੋਂ ਯਾਦ ਕਰੋਗੇ ਤਦੋਂ ਹੀ ਆਵਾਂਗਾ।
ਮੇਰੇ ਅੱਲਾ, ਮੇਰੇ ਭਗਵਾਨ, ਸ਼ਾਇਦ ਇਸੇ ਤਰ੍ਹਾਂ ਵਿਛੜਨਾ ਹੀ ਲਿਖਿਆ ਹੋਵੇ, ਪਰ ਮੇਰੀ ਰੂਹ ਨਹੀਂ ਜੇ ਵਿਛੜਨ ਨੂੰ ਕਰਦਾ। ਮੈਂ ਤਾਂ ਤੁਹਾਡਾ ਹੋ ਗਿਆ ਹਾਂ। ਰੁਪਏ ਕਮਾਉਣ ਜਾਣ ਦੀ ਲੋੜ ਨਹੀਂ। ਮੇਰੇ ਕੋਲ ਰੁਪਏ ਬਹੁਤ ਹਨ। ਮਿਹਰਾਂ ਦੇ ਦਾਤੇ, ਭੰਡਾਰਿਆਂ ਦੇ ਮਾਲਕ, ਛੱਡ ਕੇ ਨਾ ਜਾ। ਦੀਨ ਦਿਆਲ ਆਪ ਦੇ ਪਿੱਛੇ ਮੇਰੀ ਆਤਮਾ ਸ਼ਾਂਤੀ ਨਾਲ ਤੜਪੇਗੀ। ਨਾ ਜਾਇਓ। ਮੇਰੇ ਮਾਲਕ ਦਾ ਹੁਕਮ ਇਹੋ ਹੈ, ਮੈਨੂੰ ਜਾਣਾ ਹੀ ਪੈਣਾ ਹੈ। ਤੁਸੀਂ ਤੁਸਾਂ ਦੀ ਆਤਮਾ ਸ਼ਾਂਤ ਰਹੇਗੀ। ਸਤ ਕਰਤਾਰ ਦਾ ਜਾਪ ਜਪਿਆ ਕਰਨਾ। ਜਦੋਂ ਦਾਤੇ ਦਾ ਹੁਕਮ ਹੋਇਆ ਤਦੋਂ ਆ ਕੇ ਮਿਲ ਜਾਵਾਂਗੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉੱਤਰ ਸੀ। ਬਾਲਾ ਜੀ ਨੇ ਮਰਦਾਨੇ ਦੇ ਦੋ ਸਾਥੀ ਹਨ। ਬਚਪਨ ਦੇ ਮਿੱਤਰਾਂ ਦਾ ਪਿਆਰ ਅਟੁੱਟ ਤੇ ਅਮੀਰ ਹੁੰਦਾ ਹੈ। ਦੋਵੇਂ ਮਿੱਤਰਾਂ ਕੋਲ ਆ ਖਲੋਤਾ। ਵਿਛੋੜੇ ਦੇ ਧੱਕੇ ਨੇ ਉਹਨਾਂ ਦੇ ਸਰੀਰ ਨੂੰ ਕੰਬਾਇਆ ਹੋਇਆ। ਅੱਖਾਂ ਵਿੱਚੋਂ ਹੰਝੂ ਤੇ ਦਿਲ ਧੜਕ ਰਿਹਾ ਸੀ। ਨਾਨਕ ਸੱਚਮੁੱਚ ਚੱਲਿਆ? ਮਰਦਾਨੇ ਨੇ ਪੁੱਛਿਆ। ਨਾਨਕ ਮਿੱਤਰਾਂ ਕੋਲੋਂ ਦੂਰ ਨਹੀਂ ਜਾਂਦਾ, ਮਿੱਤਰਾਂ ਵਾਸਤੇ ਜਾਵੇਗਾ, ਮਿੱਤਰਾਂ ਕੋਲ ਰਹੇਗਾ। ਗੁਰੂ ਨਾਨਕ ਜੀ ਦਾ ਉੱਤਰ ਸੀ। ਹੁਣ ਤਾਂ ਜਾ ਰਿਹਾ ਹੈਂ? ਹਾਂ, ਹੁਣ ਜਾ ਰਿਹਾ ਹਾਂ। ਕਿਸੇ ਦਾ ਭੇਜਿਆ ਨਹੀਂ, ਸਗੋਂ ਆਪਣੇ ਉਸ ਮਾਲਕ ਦੇ ਹੁਕਮ ਦਾ ਕੀਲਿਆ ਹੋਇਆ, ਜਿਸ ਨੇ ਇਸ ਨੂੰ ਧਰਤੀ ਉੱਤੇ ਭੇਜਿਆ। ਚਿੰਤਾ ਨਾ ਕਰੋ, ਥੋੜ੍ਹੇ ਦਿਨ ਹਨ, ਮੈਂ ਜਾ ਮੈਂ ਆਵਾਂਗਾ, ਫੇਰ ਕਿਤੇ ਦੂਰ ਚਲੇ ਚੱਲ ਕੇ ਚੱਲਾਂਗੇ, ਸੰਸਾਰ ਦਾ ਚੱਕਰ ਲਾਵਾਂਗੇ। ਗੁਰੂ ਨਾਨਕ ਜੀ ਨੇ ਦੋਹਾਂ ਮਿੱਤਰਾਂ ਨੂੰ ਧੀਰਜ ਦਿੱਤੀ। ਪਿੰਡ ਦੀ ਜੂਹ ਤੱਕ ਸਾਰਾ ਪਿੰਡ ਗੁਰੂ ਜੀ ਨੂੰ ਤੋਰਨ ਆਇਆ, ਕਿਉਂਕਿ ਗੁਰੂ ਜੀ ਸਭ ਦੇ ਪਿਆਰੇ ਸਨ। ਹਰੇਕ ਜੀਵ ਗੁਰੂ ਜੀ ਨਾਲ ਹਿੱਤ ਰੱਖਦਾ ਤੇ ਉਹਨਾਂ ਦਾ ਸਤਿਕਾਰ ਕਰਦਾ ਸੀ। ਜੈ ਰਾਮ, ਬੀਬੀ ਨਾਨਕੀ ਤੇ ਗੁਰੂ ਨਾਨਕ ਜੀ ਤਿੰਨੇ ਸਾਰਿਆਂ ਨੂੰ ਸਤਿਕਾਰ ਨਾਲ ਮਿਲ ਕੇ ਵਿਦਾ ਹੋਏ। ਮਹਿਤਾ ਕਾਲੂ ਜੀ ਚੁੱਪ ਨਾ ਰਹਿ ਸਕੇ। ਉਹਨਾਂ ਨੇ ਤੁਰਦਿਆਂ ਹੋਇਆਂ ਫੇਰ ਇੱਕ ਵਾਰ ਗੁਰੂ ਜੀ ਨੂੰ ਸੰਬੋਧਨ ਕਰਕੇ ਆਖਿਆ, ਬੇਟਾ, ਹੁਣ ਤੂੰ ਸਿਆਣਾ ਬਿਆਣਾ ਹੈਂ, ਕਮਾਈ ਕਰੀਂ। ਜਦੋਂ ਕਮਾਈ ਕਰਨ ਲੱਗੇਂਗਾ, ਫੇਰ ਤੇਰਾ ਵਿਆਹ ਕਰਾਂਗੇ। ਪੁੱਤਰ ਕਮਾਈ ਕਰਦੇ ਹੀ ਮਾਪਿਆਂ ਨੂੰ ਚੰਗੇ ਲੱਗਦੇ ਹਨ। ਕਿਸੇ ਨਾਲ ਲੜਨਾ ਨਹੀਂ, ਹੁਸ਼ਿਆਰੀ ਨਾਲ ਰਹਿਣਾ।
ਮਸਤਾਨੇਪਨ ਨੂੰ ਤਿਆਗ ਦੇਣਾ। ਇਹ ਦੁਨੀਆ ਮਸਤਾਨਿਆਂ ਦੀਵਾਨਿਆਂ ਨੂੰ ਕੁਝ ਨਹੀਂ ਜਾਣਦੀ। ਮੋਦੀਖ਼ਾਨੇ ਦੀ ਨੌਕਰੀ। ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਦੇ ਨਾਲ ਗੁਰੂ ਨਾਨਕ ਜੀ ਸੁਲਤਾਨਪੁਰ ਗਏ। ਤਿੰਨ ਕੁ ਦਿਨ ਤਾਂ ਆਪ ਆਰਾਮ ਕੀਤਾ। ਚੌਥੇ ਦਿਨ ਜੈ ਰਾਮ ਜੀ ਗੁਰੂ ਨਾਨਕ ਜੀ ਨੂੰ ਦੌਲਤ ਖਾਂ ਦੇ ਕੋਲ ਲੈ ਗਏ। ਗੁਰੂ ਜੀ ਦੀ ਉਮਰ ਉਸ ਵੇਲੇ ਉੱਨੀ ਕੁ ਉੱਨੀ ਕੁ ਸਾਲ ਦੀ ਸੀ। ਸੁੰਦਰ ਉੱਚੇ ਮੁੱਛ-ਫੁੱਟ ਗੱਭਰੂ ਸਨ। ਚਿਹਰੇ ਉੱਤੇ ਰੱਬੀ ਨੂਰ ਦੇ ਝਲਕਾਰੇ ਸਨ। ਚੌੜਾ ਮੱਥਾ ਤੇ ਮੋਟੇ-ਮੋਟੇ ਨੈਣ ਹਰ ਦੇਖਣ ਵਾਲੇ ਨੂੰ ਮੋਹ ਲੈਂਦੇ ਸਨ। "ਜੀ, ਇਹ ਮੇਰਾ ਸਾਲਾ ਹੈ ਤੇ ਪੜ੍ਹਿਆ ਲਿਖਿਆ ਹੈ। ਫ਼ਾਰਸੀ ਸੋਹਣੀ ਲਿਖ ਲੈਂਦਾ ਹੈ। ਇਸ ਨੂੰ ਕੋਈ ਨੌਕਰੀ ਦਿੱਤੀ ਜਾਵੇ।" ਜੈ ਰਾਮ ਜੀ ਨੇ ਦੌਲਤ ਖਾਂ ਨੂੰ ਆਖਿਆ। "ਜੈ ਰਾਮ ਜੀ, ਮੈਂ ਤੇਰੇ ਕੰਮ 'ਤੇ ਬਹੁਤ ਖੁਸ਼ ਹਾਂ। ਕਦੀ ਕੋਈ ਸ਼ਿਕਾਇਤ ਨਹੀਂ ਆਈ। ਜਿਵੇਂ ਆਖਦਾ ਹੈਂ ਤਿਵੇਂ ਕਰ ਲੈਂਦੇ ਹਾਂ। ਮੋਦੀਖ਼ਾਨੇ ਦਾ ਪ੍ਰਬੰਧ ਕੁਝ ਅੱਛਾ ਨਹੀਂ। ਗ਼ਰੀਬ ਉਲਾਂਭੇ ਦਿੰਦੇ ਹਨ। ਸੋ ਇਹ ਮੋਦੀਖ਼ਾਨਾ ਸੰਭਾਲ ਲਵੇ ਤਾਂ ਉੱਥੇ ਲਾ ਦਿਓ। ਜਹਾਂਪਨਾਹ ਮੋਦੀਖ਼ਾਨੇ ਨੂੰ ਸੰਭਾਲਣ ਯੋਗ ਹੈ। ਹਿਸਾਬ-ਕਿਤਾਬ ਤੇ ਤੋਲਣ ਦਾ ਪੂਰਾ ਗਿਆਨ ਸੂ। ਇਹਨਾਂ ਦਾ ਪਿਤਾ ਪਟਵਾਰੀ ਹੈ। ਵਿਰਸੇ ਵਿੱਚ ਵੀ ਹਿਸਾਬ-ਕਿਤਾਬ ਮਿਲਿਆ ਹੈ।" ਜੈ ਰਾਮ ਨੇ ਖੁਸ਼ੀ ਨਾਲ ਉਛਲਦਿਆਂ ਹੋਇਆਂ ਆਖਿਆ। "ਕਿਉਂ ਜਵਾਨ, ਮੋਦੀਖ਼ਾਨੇ ਦਾ ਕੰਮ ਕਰ ਲਵੇਂਗਾ?" ਦੌਲਤ ਖਾਂ ਨੇ ਗੁਰੂ ਨਾਨਕ ਜੀ ਨੂੰ ਪੁੱਛਿਆ। "ਕਰ ਲਵਾਂਗਾ ਜੀ," ਗੁਰੂ ਨਾਨਕ ਜੀ ਦਾ ਉੱਤਰ ਸੀ। "ਬਹੁਤ ਅੱਛਾ, ਹੁਸ਼ਿਆਰ ਰਹਿਣਾ। ਤੋਲਣ ਤੇ ਲਿਖਣ ਵਿੱਚ ਜਿਣਸ ਕੰਮ ਹੈ। ਕਈ ਚਲਾਕ ਆਦਮੀ ਦਾਅ ਵੀ ਲਾ ਜਾਂਦੇ ਹਨ। ਅੱਜ ਤੋਂ ਨੌਕਰੀ ਉੱਤੇ ਮੁਕੱਰਰ ਕੀਤਾ ਜਾਂਦਾ ਹੈ।" ਦੌਲਤ ਖਾਂ ਨੇ ਮਨਜ਼ੂਰੀ ਵੀ ਦੇ ਦਿੱਤੀ। ਉਸ ਵੇਲੇ ਦਾ ਸਰਕਾਰੀ ਰਿਵਾਜ ਹੁੰਦਾ ਸੀ ਕਿ ਜੇ ਜੋ ਕੋਈ ਨੌਕਰੀ ਨੌਕਰ ਰੱਖਿਆ ਜਾਂਦਾ, ਉਸ ਆਦਮੀ ਨੂੰ ਸਰਕਾਰ ਵੱਲੋਂ ਖਿਲਅਤ ਸਿਰੋਪਾਉ ਦਿੱਤਾ ਜਾਂਦਾ ਸੀ। ਜਦੋਂ ਉਹ ਖਿਲਅਤ ਮਿਲ ਜਾਵੇ ਤਾਂ ਨੌਕਰੀ ਪੱਕੀ ਹੋਈ ਮਿੱਥੀ ਜਾਂਦੀ ਸੀ। ਦੌਲਤ ਖਾਂ ਨੇ ਆਪਣੇ ਨਫ਼ਰਾਂ ਕੋਲੋਂ ਸੁੰਦਰ ਖਿਤਾਬ ਮੰਗਵਾਇਆ, ਗੁਰੂ ਜੀ ਨੂੰ ਦੇ ਦਿੱਤੀ। ਉਸ ਦਿਨ ਹੀ ਗੁਰੂ ਨਾਨਕ ਜੀ ਨੂੰ ਮੋਦੀਖ਼ਾਨੇ ਦੀਆਂ ਚਾਬੀਆਂ ਮਿਲ ਗਈਆਂ। ਹਿਸਾਬ-ਕਿਤਾਬ ਹਵਾਲੇ ਕੀਤਾ ਗਿਆ। ਜਿੰਨੀ ਜਿਣਸ ਅੰਦਰ ਪਈ ਸੀ, ਉਸ ਸਾਰੀ ਨੂੰ ਤੋਲਿਆ ਤੇ ਮਿਣਿਆ ਗਿਆ। ਚਾਰਜ ਦਿਵਾਉਣ ਵੇਲੇ ਜੈ ਰਾਮ ਜੀ ਕੋਲ ਸਨ। ਤੇਰਾ ਹੀ ਤੇਰਾ। ਗੁਰੂ ਨਾਨਕ ਜੀ ਤੋਂ ਪਹਿਲਾਂ ਮੋਦੀਖ਼ਾਨੇ ਦਾ ਪ੍ਰਬੰਧ ਬਹੁਤ ਮੰਦਾ ਸੀ। ਜਿਹੜਾ ਇੰਚਾਰਜ ਮੁਖੀ ਨੌਕਰੀ ਨੌਕਰੀ ਸੀ, ਉਹ ਬਹੁਤ ਸੜੀਅਲ ਸੁਭਾਅ ਦਾ ਸੀ। ਸੜਦਾ ਕੁੜ੍ਹਦਾ ਰਹਿੰਦਾ ਸੀ। ਘੱਟ ਤੋਲਦਾ, ਗ਼ਰੀਬਾਂ ਦੀ ਪਰਵਾਹ ਨਾ ਕਰਦਾ, ਕਈਆਂ ਨੂੰ ਲਾਰਿਆਂ ਵਿੱਚ ਹੀ ਟਕਰਾ ਛੱਡਦਾ। ਪਰ ਜਦੋਂ ਗੁਰੂ ਜੀ ਮੋਦੀਖ਼ਾਨੇ ਵਿੱਚ ਬੈਠੇ ਤਾਂ ਨੌ ਨਿਧੀਆਂ ਤੇ ਬਾਰਾਂ ਸਿੱਧੀਆਂ ਮੋਦੀਖ਼ਾਨੇ ਵਿੱਚ ਆ ਗਈਆਂ।
ਸੂਰਜ ਚੜ੍ਹਨ 'ਤੇ ਜਿਵੇਂ ਸੂਰਜਮੁਖੀ ਦੇ ਕੋਲ ਫੁੱਲ ਖਿੜਿਆ ਤੇ ਹਸੂ-ਹਸੂ ਕਰਦਾ ਹੁੰਦਾ, ਦਇਆ ਦੇ ਡੋਰੇ ਨੈਣਾਂ ਵਿੱਚ ਚਮਕਦੇ। ਜਗਤ ਦੁੱਖ ਹਰਨ ਵਾਲੇ ਨੇ ਤੱਕੜੀ ਫੜੀ ਸੀ, ਇਸ ਵਾਸਤੇ ਕਿ ਦੁਨੀਆਂ ਨੂੰ ਦੱਸਿਆ ਜਾਵੇ, ਪੂਰਾ ਤੋਲਿਆ ਤੇ ਪਰਮਾਤਮਾ ਉਸ ਭਰੋਸੇ ਕੀਤਾ ਕਿਸੇ ਗੱਲ ਦਾ ਘਾਟਾ ਨਹੀਂ ਰਹਿੰਦਾ, ਨਫ਼ਾ ਹੀ ਨਫ਼ਾ ਹੁੰਦਾ ਹੈ। ਬਰਕਤਾਂ ਬਰਕਤਾਂ ਵਧੀਆਂ ਹਨ। ਲੋਕ ਸੌਦਾ ਲੈਣ ਵਾਸਤੇ ਆਏ। ਕਿਸੇ ਕਣਕ ਮੰਗੀ, ਕਿਸੇ ਜੌਂ, ਕਿਸੇ ਹਲਦੀ ਤੇ ਕਿਸੇ ਲੂਣ। ਬੈਠੋ, ਕਰੋ ਸਤਿ ਕਰਤਾਰ, ਹੁਣੇ ਸਭ ਕੁਝ ਮਿਲ ਜਾਂਦਾ ਹੈ। ਗੁਰੂ ਜੀ ਗਾਹਕਾਂ ਨੂੰ ਆਖਦੇ, ਗੁੱਸੇ ਨਾਲ ਨਹੀਂ ਸਗੋਂ ਇੱਕ ਮੁਸਕਰਾਹਟ ਨਾਲ। ਜਿਹੜਾ ਸੌਦਾ ਲੈਣ ਆਉਂਦਾ, ਉਹ ਗੁਰੂ ਨਾਨਕ ਦੇਵ ਜੀ ਦੀ ਨੁਹਾਰ ਵੱਲ ਹੀ ਦੇਖਦਾ ਰਹਿੰਦਾ, ਕਦੀ ਧਾਰਨਾਂ ਵੱਲ ਨਾ ਦੇਖਦਾ ਕਿ ਉਸ ਦੀ ਕੰਨੀਂ ਕਿੰਨੀਆਂ ਧਾਰਨਾਂ ਪਈਆਂ ਹਨ, ਮੋਦੀਖ਼ਾਨੇ ਵਾਲੇ ਨੇ ਘੱਟ ਤਾਂ ਨਹੀਂ ਤੋਲਿਆ। ਸਾਰੇ ਸ਼ਹਿਰ ਵਿੱਚ ਚਰਚਾ ਹੋ ਗਈ, ਮੋਦੀਖ਼ਾਨੇ ਵਿੱਚ ਨਵਾਂ ਪੁਰਸ਼ ਆਇਆ ਹੈ, ਉਹ ਕੋਈ ਪਰਮਾਤਮਾ ਦਾ ਰੂਪ ਹੀ ਹੈ। ਬਹੁਤ ਛੇਤੀ ਸੌਦਾ ਦਿੰਦਾ, ਛੇਤੀ ਹਿਸਾਬ ਕਰਦਾ ਤੇ ਹਰ ਇਸਤਰੀ-ਪੁਰਸ਼ ਨਾਲ ਮਿੱਠਾ ਬੋਲਦਾ। ਕਈ ਨਾਰੀਆਂ ਆਖਦੀਆਂ, "ਨੀ ਚਿੱਤ ਲੋਚਦਾ ਹੈ, ਮੋਦੀਖ਼ਾਨੇ ਬੈਠੇ ਉਸ ਦੀ ਸੂਰਤ ਹੀ ਦੇਖਦੇ ਰਹੀਏ।" ਮੋਦੀਖ਼ਾਨੇ ਅੱਗੇ ਭੀੜ ਲੱਗੀ ਰਹਿੰਦੀ। ਸੌਦਾ ਲੈਣ ਵਾਲਿਆਂ ਨਾਲੋਂ ਦਰਸ਼ਨ ਕਰਨ ਵਾਲੇ ਬਹੁਤੇ ਹੁੰਦੇ। ਗੁਰੂ ਜੀ ਨੇ ਸੁਲਤਾਨਪੁਰ ਰਹਿੰਦਿਆਂ ਤੇ ਮੋਦੀਖ਼ਾਨੇ ਦੀ ਨੌਕਰੀ ਕਰਦਿਆਂ ਹੋਇਆਂ ਆਪਣਾ ਨਿੱਤ-ਕਰਮ ਇਹ ਮਿੱਥਿਆ, ਤੜਕੇ ਤਿੰਨ ਵਜੇ ਤੋਂ ਪਹਿਲਾਂ ਉੱਠਣਾ, ਇਸ਼ਨਾਨ ਕਰਨਾ ਤੇ ਪ੍ਰਭੂ ਭਗਤੀ ਵਿੱਚ ਜੁੜ ਜਾਣਾ। ਸਵੇਰੇ ਜਲ ਪਾਣੀ ਛਕ ਕੇ ਮੋਦੀਖ਼ਾਨੇ ਜਾ ਬੈਠਣਾ। ਸ਼ਾਮ ਨੂੰ ਮੋਦੀਖ਼ਾਨੇ ਵਿੱਚੋਂ ਉੱਠ ਕੇ ਬਾਹਰ ਨੂੰ ਚਲੇ ਜਾਣਾ, ਨਗਰ ਤੋਂ ਦੂਰ ਬਿਆਬਾਨ ਵਿੱਚ, ਉੱਥੇ ਇਕਾਂਤ ਵਾਯੂਮੰਡਲ ਵਿੱਚ ਆਪਣੇ ਪਰਮਾਤਮਾ ਨਾਲ ਬਚਨ ਬਿਲਾਸ ਕਰਦੇ ਡੂੰਘਾਈਆਂ ਤ੍ਰਿਕਾਲਾਂ ਨੂੰ ਘਰ ਆਉਂਦੇ ਤੇ ਪ੍ਰਸ਼ਾਦਾ ਛਕ ਕੇ ਮੰਜੇ 'ਤੇ ਲੇਟ ਜਾਂਦੇ। ਨਾ ਕਿਸੇ ਨਾਲ ਵਾਧੂ ਗੱਲ ਕਰਦੇ ਤੇ ਨਾ ਕੀਮਤੀ ਸਮਾਂ ਐਵੇਂ ਗਵਾਉਂਦੇ। ਹੱਥ ਕਾਰ ਵੱਲ ਤੇ ਚਿੱਤ ਬਾਜ਼ਾਰ ਨਾਲ ਜੁੜਿਆ ਰਹਿੰਦਾ। ਹਰ ਰੋਜ਼ ਸਭ ਤੋਂ ਵੱਡੀ ਘਟਨਾ ਜੋ ਰੋਜ਼ ਵਾਪਰਦੀ ਤੇ ਜਿਸਦੀ ਚਰਚਾ ਹਰ ਘਰ ਵਿੱਚ ਹੁੰਦੀ, ਉਹ ਇਹ ਸੀ ਕਿ ਜਦੋਂ ਗੁਰੂ ਦੀ ਤੱਕੜੀ ਫੜ ਕੇ ਜਿਣਸ ਤੋਲਦੇ ਤਾਂ ਬਾਹਰ ਦੇ ਦੋ, ਤਿੰਨ, ਚਾਰ, ਪੰਜ, ਛਿੱਕੇ, ਸੱਤੇ, ਅੱਠੇ, ਨੌਵੇਂ, ਦਸਵੇਂ, ਗਿਆਰ੍ਹਵੇਂ, ਬਾਰ੍ਹਵੇਂ ਤੱਕ ਧਾਰਨਾਂ ਹੀ ਗਿਣੀ ਗਿਣਤੀ ਤਰਬੀਤ ਵਾਰ ਕਰੀ ਜਾਂਦੇ, ਪਰ ਜਦੋਂ ਤੇਰਾਂ ਆਉਂਦੇ ਤਾਂ ਗਿਣਤੀ ਭੁੱਲ ਕੇ ਮਸਤੀ ਵਿੱਚ ਤੇਰੇ ਦੀ ਥਾਂ ਤੇਰਾਂ, ਤੇਰਾ, ਤੇਰਾ ਆਖੀ ਜਾਂਦੇ ਤੇ ਧਾਰਨਾਂ ਕਿਸੇ ਦੇ ਲੀੜੇ ਵਿੱਚ ਪਲਟੀ ਜਾਂਦੇ। ਕੋਈ ਸਿਆਣਾ ਤੇ ਇਮਾਨਦਾਰ ਗਾਹਕ ਆਖਦਾ ਸੀ, "ਵੱਧ ਤੋਲ ਦਿੱਤੇ ਆ ਜੇ, ਚਾਰ ਧਾਰਨਾਂ ਤੇਰੇ ਤੋਂ ਗਿਣਤੀ ਭੁੱਲ ਗਏ ਜੇ। ਹੱਛਾ ਪੁਰਸ਼ਾ, ਜਾ ਸਤਿ ਕਰਤਾਰ ਕਹੋ, ਇਹ ਤੇਰੇ ਨਸੀਬ ਹਨ ਜੋ ਜਿਣਸ ਤੇਰੀ ਕੰਨੀ ਜਾ ਪਈ ਹੈ, ਉਹ ਤੇਰੀ ਹੈ, ਚੁੱਕ ਕੇ ਲੈ ਜਾ ਘਰ। ਗੁਰੂ ਨਾਨਕ ਜੀ ਇਹ ਉੱਤਰ ਦੇ ਕੇ ਤੱਕੜੀ ਹੇਠਾਂ ਰੱਖ ਦਿੰਦੇ। ਇਸ ਤਰ੍ਹਾਂ ਕਈ ਵਲ ਵਲ ਜਿਣਸ ਬਹੁਤ ਚਲੀ ਜਾਂਦੀ। ਗੁਰੂ ਜੀ ਕੋਈ ਪਰਵਾਹ ਨਾ ਕਰਦੇ, ਕਿਉਂਕਿ ਉਹ ਸਭ ਖੇਲ ਕਰਤੇ ਨਿਰੰਕਾਰ ਦਾ ਹੀ ਸਮਝਦੇ ਸਨ। ਵਾਹਿਗੁਰੂ। ਕਥਾ ਕਰਦਿਆਂ ਤੋਂ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਹੋ ਗਈ ਹੋਵੇ, ਆਪਦੀ ਅਣਜਾਣ ਬੱਚੀ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਇੱਥੋਂ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਇੱਥੋਂ ਹੀ ਸ਼ੁਰੂ ਕਰਾਂਗੇ।